ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਵੀ ਸਵਸਥ ਹੋਵੋਗੇ ਤੇ ਮਸਤ ਹੋਵੋਗੇ। ਅਸੀਂ ਠੀਕ ਠਾਕ ਆ। ਅੱਜ ਦਿਨ ਹੈਗਾ ਵਾ ਸੰਡੇ ਦਾ ਤੇ ਸਾਡੇ ਗੁਰਦੁਆਰਾ ਸਾਹਿਬ ਪੈਣੇ ਆ ਭੋਗ, ਉੱਥੇ ਚੱਲੇ ਆ। ਤੇ ਮੈਂ ਨਹਾ ਨੂੰ ਲਿਆ ਵਾ ਪਹਿਲੋਂ, ਮੈਂ ਕਿਹਾ ਫਿਰ ਬੀਬੀਆਂ ਕਾਹਲੀਆਂ ਪੈ ਜਾਂਦੀਆਂ ਤੇ ਝਾੜੂ ਲਾਉਣਾ ਹਜੇ, ਮੈਂ ਹੁਣ ਲੱਗੀ ਆ ਝਾੜੂ ਲਾਉਣ। ਅੱਜ ਅਸੀਂ ਥੋੜੀਆਂ ਉੱਠੀਆਂ ਵੀ ਲੇਟ ਹੀ, ਜਾਗ ਨਹੀਂ ਆਈ, ਰਾਤ ਲੇਟ ਸੁੱਤੇ ਤੇ ਲੇਟ ਉੱਠੇ ਆ ਥੋੜਾ ਜਿਹਾ। ਹੁਣ ਮੈਂ ਫਟਾਫਟ ਨਹਾਤੀ ਆ, ਮੈਂ ਕਿਹਾ ਨਾਲੇ ਸਿਰ ਸੁਰ ਸੁੱਕ ਜੂਗਾ, ਡਰੋਇਰ ਨਾਲ ਨਾ ਹੀ ਸੁਕਾਉਣਾ ਪਊਗਾ। ਹੁਣ ਮੈਂ ਵਿਹਲੀ ਆ, ਹੁਣ ਬਸ ਝਾੜੂ ਝੂੜੂ ਲਾਉਣੇ ਆ, ਡਸਟਿੰਗ ਡੁਸਟਿੰਗ ਕਰਕੇ ਪੋਚੇ ਤੇ ਫੇਰ ਲਾਊਂਗਾ ਅੱਜ। ਅਸੀਂ ਹੁਣ ਨਹਾ ਲਿਆ ਵਾ ਤੇ ਮੈਂ ਕਿਹਾ ਚਲੋ ਨਾਲ ਮੈਂ ਵਲੌਗ ਸ਼ੂਟ ਕਰ ਲੈਂਦੀ ਹਾਂ ਆਪਣਾ। ਮੰਜਾ ਲਾਉਣਾ ਪੈਂਦਾ, ਮੰਜਾ ਖੜਾ ਕਰ ਦਿੰਦੀ ਨਾਲ। ਕਹਿੰਦੇ ਰਾਤ ਨੂੰ ਪੜ੍ਹ ਕੇ ਨਾ ਆਪਣੀਆਂ ਬੁੱਕਾਂ ਕਿਉਂ ਨਹੀਂ ਚੁੱਕਦੀ ਹੁੰਦੀ? ਲਓ ਜੀ, ਆ ਵੀ ਨਾ ਰੱਖ ਲੈਂਦੇ ਬਾਹਰ। ਸਭ ਬਲੈਂਕਟ ਵਗੈਰਾ ਝਾੜ ਕੇ ਫਿਰ ਵਿਛਾਉਣੀ ਬੈੱਡ ਸ਼ੀਟ। ਬੈੱਡ ਸ਼ੀਟ ਆ ਨਾ, ਹਜੇ ਦੋ ਤਿੰਨ ਦਿਨ ਹੋਏ ਨੇ ਵਿਛੀ ਨੂੰ, ਉਦਾਂ ਚੇਂਜ ਕਰ ਦਾਂਗੇ। ਮੈਂ ਕਹਿੰਦੀ ਹੁਣ ਸੰਗ ਤੋਂ ਬਾਅਦ ਕਰੂੰਗੀ ਨਾ, ਕਿਉਂਕਿ ਹੁਣ ਨਾ ਟਾਈਮ ਨਹੀਂ ਲੱਗਦਾ ਇੰਨਾ, ਗੁਰਦੁਆਰੇ ਚੱਲ ਜਾਈਦਾ ਸੇਵਾ ਕਰਨ ਵਾਸਤੇ। ਕਿਰਨ ਹੁਣਾਂ ਨੇ ਨਾ ਪੜ੍ਹਨਾ ਵਾ ਤੇ ਬੁੱਕਾਂ ਉੱਥੇ ਦੀਆਂ ਉੱਥੇ ਰੱਖ ਦੇਣੀਆਂ। ਮੈਂ ਕਿਹਾ ਚੱਲ ਦੋ ਤਿੰਨ ਦਿਨ, ਚਾਰ ਦਿਨ ਰਹਿ ਗਏ ਬਸ ਸੰਗ ਆਉਣ ਚ, ਸੰਗ ਤੋਂ ਬਾਅਦ ਫਿਰ ਕਰਾਂਗੇ ਬੈੱਡ ਸ਼ੀਟਾਂ ਚੇਂਜ।
ਹੁਣ ਫਿਰ ਨਾ ਵੇਲੇ ਵੇਲੇ ਫਿਰ ਆਈਦਾ ਵਾ, ਸੇਵਾ ਕਰਨ ਚੱਲ ਜਾਈਦਾ ਵਾ ਦਿਨੇ ਵੀ, ਤੇ ਤਾਂ ਕਰਕੇ ਨਹੀਂ ਮੈਂ ਧੋਣ ਦੀ। ਤੇ ਮੈਂ ਕਿ ਮੈਂ ਉਦੋਂ ਹੀ ਲਾਵਾਂ ਤੇ ਫਟਾਫਟ ਧੋ ਦਾਂ, ਧੋ ਕੇ ਭਾਈ ਫੇਰ ਵਿਛਾ ਦਾਂ ਇਹੋ ਹੀ, ਕਿਉਂਕਿ ਇਹਦੇ ਨਾਲ ਨਾ ਬੈੱਡ ਸ਼ੀਟ ਬਲੈਂਕਟ ਦੇ ਨਾਲ ਦੀ ਆ, ਸੇਮ ਆ। ਮੈਨੂੰ ਨਾ ਇਦਾਂ ਉਹ ਬੜਾ ਪਸੰਦ ਆ, ਹਰ ਚੀਜ਼ ਦਾ ਨਾ ਕੰਬੀਨੇਸ਼ਨ ਕਰੋ ਤੇ ਚਾਹੇ ਘਰ ਹੋਏ ਚਾਹੇ ਸੂਟ ਹੋਣ, ਕੁਛ ਹੋਏ, ਮੈਨੂੰ ਬਹੁਤ ਪਸੰਦ ਆ ਇਹਦਾ ਕੰਬੀਨੇਸ਼ਨ ਕਰਕੇ ਨਾ ਹਰ ਚੀਜ਼ ਨੂੰ ਮੈਨੇਜ ਕਰਕੇ ਰੱਖਣਾ, ਹਰ ਚੀਜ਼ ਦੀ ਆਪਣੀ ਜਗ੍ਹਾ ਹੋਣੀ ਪਰਫੈਕਟ ਹੋਵੇ ਨਾ, ਫੇਰ ਮੈਨੂੰ ਤਸੱਲੀ ਹੁੰਦੀ ਆ। ਹੁਣ ਗਰਮੀਆਂ ਦੀਆਂ ਸਬਜ਼ੀਆਂ ਬੀਜਣੀਆਂ ਵਾ, ਬਸ ਸੰਗ ਦੇ ਕਰਕੇ ਰੋਕਿਆ ਵਾ ਮੈਂ ਕੰਮ। ਸੰਗ ਤੋਂ ਬਾਅਦ ਫਿਰ ਆਪਾਂ ਸਬਜ਼ੀਆਂ ਸੁਬਜ਼ੀਆਂ ਨਾਲੇ ਬੀਜਾਂਗੇ ਆਪਾਂ ਗਰਮੀਆਂ ਵਾਲੀਆਂ। ਹੁਣ ਮੈਂ ਕਿਹਾ ਚੱਲ, ਮੈਂ ਕਿਹਾ ਚਲੋ ਚਾਰ ਦਿਨ ਸੇਵਾ ਵਾ, ਸੇਵਾ ਕਰ ਲਈਏ ਨਾ, ਕਰਮਾਂ ਭਾਗਾਂ ਦੇ ਨਾਲ ਸੇਵਾ ਮਿਲੀ ਆ, ਸਾਲ ਬਾਅਦ ਕਿਤੇ ਫੇਰ ਸੰਗ ਆਉਣਾ ਵਾ। ਕੋਈ ਆਹ ਵਾਲੇ ਸੂਟ ਨਾ ਮੈਂ ਮੈਨੂੰ ਆਹ ਵਾਲੇ ਸੂਟਾਂ ਦਾ ਮੈਨੂੰ ਚੇਤਾ ਹੀ ਭੁੱਲ ਗਿਆ ਸੀ। ਕੱਲ ਮੈਂ ਬੈੱਡ ਖੋਲਿਆ ਤੇ ਇਹਨੂੰ ਵੇਖੀ ਬਾਬਾ ਜੀ ਤਾਂ ਨਹੀਂ ਆ ਗਏ ਗਾਜੀ ਬਾਬਾ ਜੀ।
ਨਹੀਂ।
ਆ ਨਾ ਮੈਂ ਬੈੱਡ ਖੋਲਿਆ ਕੱਲ ਤੇ ਵਿੱਚੋਂ ਸੂਟ ਕੱਢੇ ਦੋ ਤਿੰਨ, ਇਹਨਾਂ ਦਾ ਚੇਤਾ ਹੀ ਨਹੀਂ ਆਇਆ ਮੈਨੂੰ ਐਤਕੀ, ਕਿਤੇ ਇੰਨਾ ਗਏ ਗਏ ਨਹੀਂ ਨਾ। ਆ ਬੈਂਬਰ ਦਾ ਵਾ ਸੂਟ, ਇਹ ਸੂਟ ਨੂੰ ਪ੍ਰੈਸ ਕਰੂੰਗੀ, ਹੋ ਸਕਦਾ ਕੱਲ ਨੂੰ ਪਾਵਾਂ, ਕੱਲ ਨੂੰ ਪਾ ਲੂੰਗੀ ਫਿਰ।
ਮੈਂ ਫਿਰ ਕੱਢੇ ਨਵੇਂ ਸੂਟ ਆ ਇਹ, ਮੈਂ ਗਰਮ ਕੱਪੜਿਆਂ ਦੇ ਨਾਲ ਰੱਖੇ ਹੋਣੇ ਨਾ, ਮੈਨੂੰ ਯਾਦ ਹੀ ਨਹੀਂ ਪਿਛਲੇ ਸਿਆਲਾਂ ਦੇ। ਹੁਣ ਮੈਂ ਕੱਢੇ, ਮੈਂ ਕਿਹਾ ਚੱਲ ਹਜੇ ਆਹ ਮਹੀਨਾ ਪੈ ਹੀ ਜਾਣੇ, ਮਾਰਚ ਮਹੀਨਾ ਵੀ ਪੈ ਜਾਂਦੇ ਹੁੰਦੇ ਆ ਸਿੰਥੈਟਿਕ ਦੇ। ਨਾਲੇ ਇਹ ਜੋਰਜੱਟ ਆ, ਬਹੁਤ ਜ਼ਿਆਦਾ ਗਰਮ ਕੱਪੜਾ ਨਹੀਂ, ਜਿੱਦਾਂ ਕਰੇਪ ਵਗੈਰਾ ਨਹੀਂ ਆ। ਕਰੇਪ ਨਾਲ ਫਿਰ ਗਰਮੀ ਲੱਗਦੀ ਹੁੰਦੀ ਕਈ ਵਾਰ। ਤੇ ਮੈਂ ਰਾਤ ਕੱਢ ਕੇ ਟੇਬਲ ਤੇ ਰੱਖ ਦੇ। ਆਹ ਵਾਲਾ ਸੂਟ ਵੀ ਨਾ ਗ੍ਰੇ ਕਲਰ ਦਾ, ਇਹਨੂੰ ਮੈਂ ਵਰਕ ਕਰਵਾਇਆ ਵਾ ਏਦਾਂ ਬਾਜੂ ਤੇ। ਇਹ ਮੈਂ ਦੋ ਚਾਰ ਵਾਰ ਹੀ ਪਾਇਆ ਵਾ ਸੂਟ ਨੂੰ, ਮੇਰੇ ਖਿਆਲ ਮੈਂ ਦੋ ਜਾਂ ਤਿੰਨ ਵਾਰ ਪਾਇਆ ਹੋਣਾ ਜ਼ਿਆਦਾ ਤੋਂ ਜ਼ਿਆਦਾ। ਇਹ ਵੀ ਕਿਤੇ ਗਰਮ ਕੱਪੜਿਆਂ ਨਾਲ ਰੱਖਿਆ ਗਿਆ, ਮੈਨੂੰ ਤਾਂ ਯਾਦ ਹੀ ਭੁੱਲ ਗਈ ਇਹਦੀ ਵੀ ਸੂਟ ਵੀ ਹੈਗਾ। ਇਹਦੇ ਨਾਲ ਦੀ ਨਾ ਜੁੱਤੀ ਆ ਤੇ ਮੈਨੂੰ ਉਹ ਜੁੱਤੀ ਵੇਖ ਕੇ ਚੇਤਾ ਆਇਆ ਵੀ ਇਹਦੇ ਨਾਲ ਦਾ ਸੂਟ ਵੀ ਹੈਗਾ ਸੀ। ਤੇ ਆਹ ਵਾ ਗਰਮ ਸ਼ਰਟ ਤੇ ਪਾਉਣੀ ਮੈਂ। ਇਹ ਮੈਂ ਰਾਤ ਪਾ ਕੇ ਚੱਲੀ ਸੀ ਗੁਰਦੁਆਰਾ ਸਾਹਿਬ ਸੇਵਾ ਕਰਨ ਤੇ ਥੋੜੇ ਵੱਟ ਜੇ ਪਏ ਸੀ ਇਹਨੂੰ, ਤਾਂ ਕਰਕੇ ਮੈਂ ਰਹਿਣ ਦਿੱਤੀ। ਪ੍ਰੈਸ ਕਰਕੇ ਜਦੋਂ ਆਪਾਂ ਹੈਂਗਰਾਂ 'ਚ ਜ਼ਿਆਦਾ ਟਾਈਮ ਟੰਗੇ ਰਹਿਣ ਦਿੰਦੇ ਨਾ ਕੱਪੜੇ, ਉਦੋਂ ਫਿਰ ਵੱਟ ਪੈ ਜਾਂਦੇ ਨੇ। ਹੈਂਗਰਾਂ 'ਚੋਂ ਕੱਢ ਕੇ ਵੀ ਪ੍ਰੈਸ ਕਰਨੇ ਹੀ ਪੈਂਦੇ ਆ। ਹੁਣ ਮੈਂ ਰੱਖ ਲੈਂਦੀ ਆਪਣੇ ਰੂਮ 'ਚ ਤੇ ਬਾਅਦ 'ਚ ਪ੍ਰੈਸ ਕਰਾਂਗੇ। ਆਹ ਏਸੀ ਬਲੈਂਕਟ ਨਾ, ਇਹ ਡਬਲ ਸਾਈਡਡ ਆ, ਦੋਨਾਂ ਸਾਈਡਾਂ ਭਾਵੇਂ ਰੱਖ ਦੋ, ਅਲੱਗ-ਅਲੱਗ ਪ੍ਰਿੰਟ ਹੈ ਇਹਦੇ ਤੇ। ਇਹਨੂੰ ਮੈਂ ਆਹ ਵਾਲਾ ਬਲੈਂਕਟ ਕੱਢ ਦਿੱਤਾ, ਹੁਣ ਦੂਜੇ ਦੂਜੀਆਂ ਬਲੈਂਕਟ ਲੈਂਦੇ ਹੀ ਨਹੀਂ ਆ ਗਰਮ ਵਾਲੀਆਂ। ਇਹ ਨਾਲੇ ਨਾ ਈਜ਼ੀਲੀ ਵਾਸ਼ ਹੋ ਜਾਂਦੀਆਂ ਨੇ, ਪਤਲੀਆਂ ਵਾ ਨਾ, ਤਾਂ ਕਰਕੇ ਮੈਂ ਫਿਰ ਆਹ ਕੱਢਦੀ ਹਾਂ। ਚਲੋ ਜੀ, ਹੁਣ ਮੈਂ ਲਾ ਲੈਂਦੀ ਪਹਿਲਾਂ ਝਾੜੂ। ਗੁਰਦੁਆਰਾ ਸਾਹਿਬ ਤੋਂ ਹੋ ਕੇ ਆਪਾਂ ਆ ਗਏ ਆ ਵਾਪਸ। ਹੁਣ ਨਾ ਚੱਲੇ ਆ ਫੇਰ ਗੁਰਦੁਆਰਾ ਸਾਹਿਬ ਸੇਵਾ ਕਰਨ ਵਾਸਤੇ। ਕਿਰਨ ਡਈ ਮੇਰਾ ਸੂਟ ਪ੍ਰੈਸ ਕਰਨ। ਕਿਰਨ ਲਿਆ, ਤੇਰੇ ਕੋ ਨਹੀਂ ਹੋਣਾ। ਕਿਰਨ ਹੁਣਾਂ ਨੇ ਰੰਗ ਲਾਤੇ ਕਰਕੇ ਪ੍ਰੈਸ ਸੂਟ। ਕਿਰਨ ਨੂੰ ਮੈਂ ਕਿਹਾ ਸੂਟ ਮੇਰਾ ਪ੍ਰੈਸ ਕਰ ਦੇ, ਤੇ ਸਾਹਮਣੇ ਸਾਹਮਣੇ ਸਾਈਡ ਤੇ ਨਾ ਪ੍ਰੈਸ ਮਾਰਤੀ, ਸਾਹਮਣੇ ਸਾਹਮਣੇ ਪ੍ਰੈਸ ਮਾਰਤਾ ਕਿ ਇਹਨੇ ਕਿਹੜਾ ਵੇਖਣਾ ਵਾ। ਪੁੱਠੇ ਕੰਮ ਕਿਰਨ ਹੁਣਾਂ ਦੇ।
ਪੇਪਰ ਬੋ।
ਬੈੱਡ ਸ਼ੀਟ ਸਹੀ ਕਰ ਸਾਰੀ ਵੀ, ਕਿੱਦਾਂ ਖਲਾਰੀ, ਸਹੀ ਕਰ ਬੇਟਾ। ਸਾਰਾ ਮੈਂ ਕਰਕੇ ਗਈ ਸੀ ਤੁਹਾਡੇ ਸਾਹਮਣੇ, ਵਲੌਗ ਵੀ ਮੈਂ ਸ਼ੂਟ ਕੀਤਾ ਵਾ ਨਾ। ਵੇਖ ਲਓ, ਆਹ ਹਾਲ ਕਰਤਾ ਇਹਨਾਂ ਨੇ ਹੁਣ।
ਲਓ ਜੀ, ਪਹਿਲਾਂ ਸੂਟ ਪ੍ਰੈਸ ਕਰ ਲੈਂਦੀ ਆ ਤੇ ਫਿਰ ਤਿਆਰ ਹੁੰਨੇ, ਫਿਰ ਜਾਂਦੇ ਆ। ਹੁਣ ਮੈਨੂੰ ਨੇਲ ਪੇਂਟ ਵੀ ਚੇਂਜ ਕਰਨੀ ਪੈਣੀ ਆ। ਲਓ ਜੀ, ਮੈਂ ਕੱਪੜੇ ਕਰ ਲਏ ਚੇਂਜ, ਕਿਉਂਕਿ ਹੁਣ ਨਾ ਠੰਡ ਹੋ ਜਾਣੀ ਨਾ, ਸ਼ਾਮ ਦਾ ਟਾਈਮ ਹੋ ਗਿਆ ਵਾ। ਸੇਵਾ ਕਰਦੇ ਆ। ਮੈਟ ਠੀਕ ਕਰਨ ਦੀ ਆ। ਜਿੱਦਾਂ ਨਾ ਰੈਡੀ ਹੋਈਏ ਨਾ, ਫਿਰ ਇੱਥੇ ਪੈਰ ਨਹੀਂ ਠਰਦੇ ਤੇ ਤਾਂ ਮੈਂ ਡਰੈਸਿੰਗ ਟੇਬਲ ਦੇ ਅੱਗੇ ਵਿਛਾਉਂਦੀ ਆ। ਤੇ ਇੱਕ ਆਹ ਵਿਛਿਆ ਆਹ ਕੱਪੜੇ ਜਿਹੜੇ ਮੈਂ ਲਾਏ ਆ, ਮੈਂ ਕਿਹਾ ਥੋੜ੍ਹੀ ਹਵਾ ਨਿਕਲ ਜੇ, ਫਿਰ ਇਹਨਾਂ ਨੂੰ ਜੋੜ ਲਾਂਗੇ। ਤੇ ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ। ਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੈ, ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਆਪਣਾ ਰੱਖਿਓ ਬਹੁਤ ਸਾਰਾ ਖਿਆਲ, ਤਦ ਤੱਕ ਲਈ ਬਾਏ ਬਾਏ।